ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 827 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਰਾਖ ਲਈਏ ਸਤਿਗੁਰ ਕੀ ਸ਼ਰਨ। ਸਾਹਿਬ ਕਹਿੰਦੇ, ਮੈਨੂੰ ਸਤਿਗੁਰੂ ਨੇ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਭੇਜ ਕੇ ਮੇਰੀ ਰੱਖਿਆ ਕੀਤੀ ਹੈ। ਪਰਮਾਤਮਾ ਦੀ ਸ਼ਰਨ ਦੇ ਵਿੱਚ ਮੈਂ ਆ ਗਿਆ ਹਾਂ ਅਤੇ ਪਰਮਾਤਮਾ ਨੇ ਮੈਨੂੰ ਸੰਭਾਲ ਲਿਆ ਹੈ। ਜੈ ਜੈਕਾਰ ਹੋਆ ਜਗ ਅੰਤਰ, ਪਾਰ ਬ੍ਰਹਮ ਮੇਰੋ ਤਾਰਨ ਤਰਨ। ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਮੈਨੂੰ ਪਰਮਾਤਮਾ ਵੱਲੋਂ ਸਿਫਤ ਸਲਾਹ ਮਿਲੀ, ਸੰਸਾਰ ਨੇ ਜੈ ਜੈਕਾਰ ਕੀਤੀ। ਉਹ ਪਰਮਾਤਮਾ ਜਿਹੜਾ ਹਰ ਇੱਕ ਦੇ ਹਿਰਦੇ ਅੰਦਰ ਵਸਦਾ ਹੈ, ਮੈਨੂੰ ਉਸਨੇ ਤਾਰ ਲਿਆ ਹੈ। ਰਹਾਉ। ਬਿਸਬੰਗ ਪਰ ਪੂਰਨ ਸੁਖਦਾਤਾ, ਸਗਲ ਸਮਗਰੀ ਪੋਖਣ ਭਰਨ। ਉਹ ਸੰਸਾਰ ਦਾ ਮਾਲਕ ਜਿਹੜਾ ਹੈ, ਜਿਹੜਾ ਪੂਰਨ ਹੈ, ਜਿਹਦੇ ਕੋਲ ਸਾਰੇ ਸੰਸਾਰ ਦੇ ਸੁੱਖ ਹਨ, ਤੇ ਉਸ ਦੀ ਨਾਮ ਰੂਪੀ ਸਮੱਗਰੀ ਮੈਨੂੰ ਮਿਲ ਗਈ ਹੈ, ਜਿਹੜੀ ਵਹਿਮਾਂ ਭਰਮਾਂ ਤੋਂ ਦੂਰ ਕਰ ਰੱਖਦੀ ਹੈ। ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ। ਉਹ ਪਰਮਾਤਮਾ ਹਰ ਥਾਂ ਵਿਆਪਕ ਹੈ। ਉਸ ਪਰਮਾਤਮਾ ਤੋਂ ਮੈਂ ਬਲਿਹਾਰ ਜਾਂਦਾ ਹਾਂ, ਸ਼ਬਦ ਰੂਪੀ ਚਰਨਾਂ ਤੋਂ। ਜੀ ਜੁਗਤ ਬਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਨ ਕਰਨ। ਸਾਰੇ ਜੀਆਂ ਦਾ ਮਾਲਕ, ਜਿਹਦੇ ਕੋਲੋਂ ਸਾਰੀਆਂ ਜੁਗਤਾਂ ਹਨ, ਜਿਸ ਜੁਗਤਾਂ ਦੇ ਨਾਲ ਸੰਸਾਰ ਰੂਪੀ ਸਾਗਰ ਤੋਂ ਤਰ ਜਾਈਦਾ ਹੈ, ਉਹ ਮੇਰਾ ਮਾਲਕ ਸੁਆਮੀ ਜਿਹੜਾ ਹੈ, ਉਹ ਕਰਨਹਾਰ ਹੈ, ਮੇਰੇ ਹਰ ਕਾਰਜ ਸਵਾਰਦਾ ਹੈ। ਆਦਿ ਜੁਗਾਦਿ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ। ਉਹ ਪਰਮਾਤਮਾ ਆਪਣੇ ਭਗਤਾਂ ਦੀ ਜੁਗਾਂ ਜੁਗੰਤਰਾਂ ਤੋਂ ਰੱਖਿਆ ਕਰਦਾ ਆਇਆ ਹੈ। ਹਰ ਸਿਮਰਤ ਨਾਨਕ ਨਹੀਂ ਡਰਨ। ਦਾਸ ਨਾਨਕ ਆਖਦਾ ਹੈ, ਉਸ ਪਰਮਾਤਮਾ ਦੇ ਸਿਮਰਨ ਕਰਨ ਦੇ ਨਾਲ ਮਨ ਜਿਹੜਾ ਹੈ ਡਰ ਤੋਂ ਰਹਿਤ ਹੋ ਜਾਂਦਾ ਹੈ, ਮਨ ਨੂੰ ਕੋਈ ਵੀ ਡਰ ਨਹੀਂ ਰਹਿ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।